ਅੱਜ ਰੋਪੜ ਸ਼ਹਿਰ ਦੇ ਪਾਰਕਾਂ ਦੀ ਰੈਨੋਵੇਸ਼ਨ ਦੇ ਲਈ, ਉਹਨਾਂ ਦੀ ਮੁਰੰਮਤ ਦੇ ਲਈ, ਉਹਨਾਂ ਨੂੰ ਹੋਰ ਸੋਹਣਾ ਬਣਾਉਣ ਦੇ ਲਈ ਰੋਪੜ ਸ਼ਹਿਰ ਦੇ ਤਿੰਨ ਪਾਰਕਾਂ ਦੇ ਲਈ ਕਰੀਬ 23 ਲੱਖ ਰੁਪਏ ਜਿਹੜਾ ਉਹ ਮਨਜ਼ੂਰ ਕੀਤਾ ਗਿਆ ਤੇ ਸਿਰਫ ਮਨਜ਼ੂਰ ਹੀ ਨਹੀਂ ਕੀਤਾ ਗਿਆ, ਸੰਬੰਧਿਤ ਅਥਾਰਟੀ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇਹ ਰਕਮ ਭੇਜ ਵੀ ਦਿੱਤੀ ਗਈ ਹੈ। ਇਹਦੇ ਨਾਲ 23 ਲੱਖ ਦੇ ਨਾਲ ਰੋਪੜ ਸ਼ਹਿਰ ਦੇ ਤਿੰਨ ਪਾਰਕ ਜਿਹੜੇ ਉਹ ਹੋਰ ਖੂਬਸੂਰਤ ਬਣਨਗੇ, ਹੋਰ ਸੋਹਣੇ ਬਣਨਗੇ, ਜਿਨ੍ਹਾਂ 'ਚ ਗਿਆਨੀ ਜੈਲ ਸਿੰਘ ਨਗਰ ਦਾ ਮੇਨ ਪਾਰਕ ਜਿਹੜਾ ਪ੍ਰਮੁੱਖ ਪਾਰਕ ਹੈ, ਇੱਕ ਤਾਂ ਉਹ ਪਾਰਕ ਹੋ ਗਿਆ, ਦੂਜਾ ਜਿਹੜੀ ਪੱਥਰਾਂ ਵਾਲੀ ਕੋਠੀ ਹੈ, ਪੱਥਰਾਂ ਵਾਲੀ ਕੋਠੀ ਗਿਆਨੀ ਜੈਲ ਸਿੰਘ ਨਗਰ, ਉਹਦੇ ਨੇੜੇ ਇੱਕ ਵੱਡਾ ਪਾਰਕ ਹੈ, ਉਹਦੀ ਵੀ ਰੈਨੋਵੇਸ਼ਨ ਹੋਏਗੀ ਤੇ ਤੀਜਾ ਸਨ ਸਿਟੀ 2 ਦੇ ਵਿੱਚ ਜਿਹੜਾ ਪਾਰਕ ਹੈ, ਉੱਥੇ ਓਪਨ ਜਿਮ ਵੀ ਲੱਗੇਗਾ ਤੇ ਉਸ ਪਾਰਕ ਦੀ ਵੀ ਰੈਨੋਵੇਸ਼ਨ, ਬਿਊਟੀਫਿਕੇਸ਼ਨ ਹੋਏਗੀ। ਸੋ ਇਹਨਾਂ ਪਾਰਕਾਂ ਦੇ ਨਾਲ ਸ਼ੁਰੂਆਤ ਹੋਈ ਹੈ। ਰੋਪੜ ਸ਼ਹਿਰ ਦੇ ਜਿੰਨੇ ਵੀ ਪਾਰਕ ਨੇ, ਕਰੀਬ 60 ਦੇ ਕਰੀਬ ਪਾਰਕ ਨੇ, ਸਾਰਿਆਂ ਨੂੰ ਸੋਹਣਾ ਬਣਾਇਆ ਜਾਵੇਗਾ। ਇੱਕ ਇੱਕ ਕਰਕੇ ਸਾਰਿਆਂ ਦੇ ਉੱਪਰ ਇਸੇ ਤਰੀਕੇ ਨਾਲ ਪੈਸਾ ਖਰਚਿਆ ਜਾਵੇਗਾ। ਇਹਨਾਂ ਤਿੰਨ ਪਾਰਕਾਂ ਤੋਂ ਸ਼ੁਰੂਆਤ ਕੀਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਾਰਕਾਂ ਦੇ ਲਈ ਵੀ ਜਿਹੜੀ ਪੈਸਾ ਦਿੱਤਾ ਜਾਏਗਾ। ਅੱਜ ਗਿਆਨੀ ਜੈਲ ਸਿੰਘ ਨਗਰ ਜਿਹੜਾ ਇੱਥੋਂ ਦੇ ਪਾਰਕਾਂ ਦੇ ਲਈ ਵਿਸ਼ੇਸ਼ ਤੌਰ ਤੇ ਜਿਹੜੀ ਬਾਰ-ਬਾਰ ਮੰਗ ਆ ਰਹੀ ਸੀਗੀ, ਇੰਦਰਪਾਲ ਸਿੰਘ ਰਾਜੂ ਸਤਿਆਲ ਜੀ ਜੈਲ ਸਿੰਘ ਨਗਰ ਦੇ ਐਮਸੀ ਵੀ ਨੇ, ਉੱਥੋਂ ਦੀ ਜਿਹੜੀ ਰੈਜ਼ੀਡੈਂਟ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ। ਸੋ ਇਹ ਜਿਹੜਾ ਪੈਸਾ ਇਸ ਤਰੀਕੇ ਨਾਲ ਖਰਚ ਕੀਤਾ ਜਾਏਗਾ ਕਿ ਇੱਕ ਇੱਕ ਪੈਸਾ ਪਾਰਕਾਂ ਦੇ ਉੱਪਰ ਲੱਗੇ, ਲੋਕਾਂ ਦੀ ਸਹੂਲਤ ਦੇ ਲਈ ਕੰਮ ਆਵੇ। ਔਰ ਮੈਂ ਇਹ ਗੱਲ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਸਿਰਫ ਤਿੰਨੇ ਪਾਰਕ ਨਹੀਂ, ਤਿੰਨਾਂ ਨਾਲ ਸ਼ੁਰੂਆਤ ਹੋਈ ਹੈ, ਰੋਪੜ ਸ਼ਹਿਰ ਦੇ ਸਾਰੇ ਪਾਰਕਾਂ ਨੂੰ ਅਸੀਂ ਹੋਰ ਸੋਹਣਾ ਬਣਾਵਾਂਗੇ। ਜਿਵੇਂ ਪਿਛਲੇ ਸਮੇਂ 'ਚ ਰੋਪੜ ਸ਼ਹਿਰ ਦੇ ਦਹਾਕਿਆਂ ਤੋਂ ਜਿਹੜੇ ਰੁਕੇ ਹੋਏ ਕੰਮ ਹੈ, ਉਹ ਇੱਕ ਇੱਕ ਕਰਕੇ ਕਰਵਾਏ ਗਏ ਨੇ, ਜਿਹਦੇ 'ਚ ਚਾਹੇ ਜਿਹੜੀ ਜ਼ਿਲ੍ਹਾ ਲਾਇਬ੍ਰੇਰੀ ਹੈ, ਉਹ ਦੇਖ ਲਓ, ਅੱਜ ਪੰਜਾਬ ਦੀਆਂ ਚੋਟੀ ਦੀਆਂ ਲਾਇਬ੍ਰੇਰੀਆਂ ਸ਼ਾਮਲ ਹੋ ਗਈ। ਸ਼ਿਵਾਲਿਕ ਕਲੱਬ ਜਿਹੜਾ ਖੰਡਰ ਬਣਿਆ ਹੋਇਆ ਸੀਗਾ, ਅੱਜ ਉਹ ਮੁੜ ਕੇ ਲੋਕਾਂ ਦੇ ਹਵਾਲੇ ਕਰ ਦਿੱਤਾ ਗਿਆ ਰੈਨੋਵੇਟ ਕਰਕੇ। ਜੇਕਰ ਰੋਇੰਗ ਅਕੈਡਮੀ ਰੋਪੜ ਦੀ ਮੋਹਾਲੀ ਚਲੀ ਗਈ ਸੀਗੀ, ਉਹ ਵਾਪਸ ਰੋਪੜ ਦੇ ਵਿੱਚ ਵੀ ਆਈ ਹੈ, ਉਹਦੇ ਤੇ ਪੈਸਾ ਵੀ ਹੋਰ ਖਰਚ ਹੋਇਆ। ਡਰਾਈਵਿੰਗ ਸਕੂਲ ਜਿਹੜਾ ਡਰਾਈਵਰਿੰਗ ਦੇ ਇੱਕ ਲਾਇਸੈਂਸ ਲਈ ਮਹੂਆਣੇ ਜਾਣਾ ਪੈਂਦਾ ਸੀਗਾ, ਉਹ ਰੋਪੜ ਦੇ ਵਿੱਚ ਚੱਲ ਰਿਹਾ। ਰੋਪੜ ਦੇ ਬਾਈਪਾਸ ਦੀ ਬਿਊਟੀਫਿਕੇਸ਼ਨ ਕੀਤੀ ਗਈ ਹੈ। ਰੋਪੜ ਦੇ ਸਿਵਲ ਹਸਪਤਾਲ ਦੇ ਵਿੱਚ ਅਨੇਕਾਂ ਨਵੀਆਂ ਮਸ਼ੀਨਾਂ ਆਈਆਂ ਨੇ। ਹੋਰ ਮੈਂ ਕਿੰਨੇ ਕੰਮ ਗਿਣਾਵਾਂ, ਜਿਨ੍ਹਾਂ ਦੀ ਲਿਸਟ ਬੜੀ ਲੰਬੀ ਹੈ। ਰੋਪੜ ਦੇ ਵਿੱਚ ਵੇਸਟ ਮੈਨੇਜਮੈਂਟ ਦੇ ਲਈ 2 ਕਰੋੜ ਤੋਂ ਜ਼ਿਆਦਾ ਦੀ ਰਕਮ ਜਿਹੜੀ ਹੈ ਉਹ ਆਈ ਹੈ। ਰੋਪੜ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਵੀਆਂ ਆਈਆਂ ਨੇ। ਅਨੇਕਾਂ ਹੀ ਕੰਮ ਜਿਹੜਾ ਰੋਪੜ ਦੇ ਵਿੱਚ ਬਿਜਲੀ ਦੀ ਸਪਲਾਈ ਨੂੰ ਬਿਹਤਰ ਬਣਾਉਣ ਦੇ ਲਈ ਨਵੇਂ ਉਪਰਾਲੇ ਕੀਤੇ ਗਏ ਨੇ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਰੋਪੜ ਸ਼ਹਿਰ ਦੇ ਜਿੰਨੇ ਕੰਮ ਹੈ, ਉਹ ਸਾਰੇ ਜਿਹੜੇ ਸਿਰੇ ਚੜ੍ਹਾਏ ਜਾਣਗੇ। ਪਾਰਕਾਂ ਨੂੰ ਵੀ ਸਾਰਿਆਂ ਨੂੰ ਬਿਊਟੀਫਾਈ ਕੀਤਾ ਜਾਏਗਾ। ਅੱਜ ਇਹਨਾਂ ਤਿੰਨ ਪਾਰਕਾਂ ਦੇ ਨਾਲ ਜਿਹੜੀ ਉਹ ਸ਼ੁਰੂਆਤ ਕੀਤੀ ਗਈ ਹੈ। ਆਉਣ ਵਾਲੇ ਸਮੇਂ 'ਚ ਜਿਹੜੇ ਬਾਕੀ ਪਾਰਕ ਹੈ, ਉਹਨਾਂ ਨੂੰ ਵੀ ਸੋਹਣੇ ਬਣਾਵਾਂਗੇ। ਧੰਨਵਾਦ।